ਆ ਜਿੰਦਾ ਟੁੱਟਿਆ ਵਾ ਦੇਖ ਰਹੇ ਹੋਵੋਗੇ ਤੁਸੀਂ। ਇਹ ਤੁਹਾਨੂੰ ਦੱਸਦੇ ਆ ਵੀ ਇਹ ਜਿਹੜਾ ਕਾਰਵਾਈ ਕਰੀ ਹੈ, ਇਹ ਕਿਹਨਾਂ ਨੇ ਕਰੀ ਹੈ। ਡਾਲੋ ਮਾਜਰੇ ਖੜਾ ਮੈਂ ਆ, ਜੀਟੀ ਰੋਡ ਤੇ ਕੋਲ ਬਿਲਕੁਲ ਸ਼ਿੰਦੇ ਦੀ ਮੋਟਰਾਂ ਤੇ ਖੜਾ ਮੈਂ ਇੱਥੇ। ਇਹ ਆਏ ਤੇ ਹੀ ਪਤਾ ਲੱਗਿਆ, ਅਸੀਂ ਆਏ ਤੇ ਕਣਕ ਦੇਖਣ, ਇੱਧਰ ਕਣਕ ਦੇਖਣ ਆਏ ਵੇ ਤਾਂ ਇਹ ਜਿਹੜੀ ਕਾਰਵਾਈ ਹੋਈ ਵੀ ਨੂੰ ਸ਼ਿੰਦੇ ਮੈਨੂੰ ਲੱਗਦਾ ਵੀ ਇਹ ਦਿਨ ਤਾਂ ਦੋ ਹੋ ਗਏ ਜਾਂ ਦੋ ਦਿਨ ਹੋ ਗਏ, ਤੇ ਪਤੰਦਰਾਂ ਨੇ ਛੱਡਿਆ ਹੀ ਕੁਛ ਨਹੀਂ।
ਬਾਈ ਇੱਕ ਦੋ ਦਿਨ ਹੋਇਆ।
ਮੈਂ ਕਹਿੰਦਾ ਕੇਬਲਾਂ ਨਹੀਂ ਛੱਡੀਆਂ, ਸਟਾਰਟਰ ਪਤੰਦਰ ਅੰਦਰ ਬੈਠ ਕੇ ਭੰਨ ਕੇ ਗਏ ਆ। ਆ ਠੰਡੇ ਦੀ ਬੋਤਲਾਂ ਵੀ ਦੇਖੋ, ਬੰਦੇ ਇੰਨੇ ਬੇਫਿਕਰੇ ਯਾਰ, ਹੈ ਕਮਾਲ ਦੀ ਉਹ ਗੱਲ ਹੋ ਗਈ ਵੀ ਦੇਖ ਲਓ ਵੀ ਕਿੱਥੇ ਤੱਕ ਸਿਸਟਮ ਗਿਰਿਆ ਪਿਆ ਆਪਣਾ, ਮਤਲਬ ਜਮਾਂ ਹੀ ਜਮਾਂ ਹੀ ਮਤਲਬ ਬੇਰੁਜ਼ਗਾਰੀ ਇੰਨੀ ਕੁ ਵਧੀ ਪਈ ਹੈ। ਹੁਣ ਮੈਂ ਨਸ਼ੇੜੀਓ ਕਹੂੰਗਾ ਹੁਣ ਇਹਨਾਂ ਨੂੰ ਤਾਂ, ਹਨਾ, ਜਿਹੜੇ ਇਹ ਸਭ ਕੁਝ ਕਰਦੇ ਆ।
ਨਸ਼ੇੜੀਓ ਆ ਹੋ ਗਿਆ।
ਤੇ ਆਹ ਦੇਖੋ, ਇਹਦੇ 'ਚ ਕੁਝ ਵੀ ਨਹੀਂ ਛੱਡਿਆ। ਆਹ ਥੱਲੇ ਗ੍ਰਿਪ ਭੰਨੇ ਪਏ ਆ। ਕਿੰਨੇ ਦਾ ਸਮਾਨ ਨਿਕਲ ਜੂ ਸਿੰਦੇ ਇਹਨਾਂ ਚੋਂ? ਪੰਜ ਸੌ, ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਦਾ ਨਿਕਲ ਜੂ।
ਇਹਨਾਂ ਦਾ ਤਾਂ ਇੰਨਾ ਆਪਣਾ ਤਾਂ ਹੋ ਗਿਆ ਨਾ ਦਸ ਪੰਦਰਾਂ ਹਜ਼ਾਰ ਦਾ।
ਫਿਰ ਆਪਣਾ ਤਾਂ ਨਿਕੰਮਣ ਛਿੜ ਗਿਆ ਨਾ। ਇਹ ਇੱਕ ਮੋਟਰ ਹੈ, ਕੁੰਡਾ ਜਿੰਦਾ ਤੋੜ ਕੇ ਆ ਦੇਖੋ, ਆ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਤੋੜਿਆ ਜਿੰਦੇ ਦੀ, ਤੁਸੀਂ ਹਾਲਤ ਦੇਖੋ ਜਿੰਦੇ ਦੀ।
ਇਹ ਛੇਤੀ ਟੁੱਟਦਾ ਨਹੀਂ ਜਿੰਦਾ ਨਾਲ।
ਇਹ ਸੌਖਾ ਜਿਹਾ ਟੁੱਟਦਾ ਨਹੀਂ, ਸਟਾਰਟਰ 'ਚ ਕੁਝ ਨਹੀਂ ਛੱਡ ਕੇ ਗਏ, ਬਸ ਸਿਰਫ ਆਹ ਦੇਖ ਲਓ ਵਿੱਚ ਆਹ ਖੋਖਾ ਖੋਖਾ ਜਿਹਾ ਰਹਿ ਗਿਆ, ਸਾਰੀ ਵਿੱਚੋਂ ਪਲਾਸਟਿਕ ਕੱਢ ਲੈ ਗਏ। ਦੇਖ ਲਓ ਨਿਆਰੇ ਨਾਲ ਇੰਨੇ ਬੇਫਿਕਰੇ ਬੰਦੇ ਨਿਆਰੇ ਨਾਲ ਬੈਠ ਕੇ ਠੰਡੇ ਦੀ ਬੋਤਲ ਪੀ ਕੇ ਗਏ। ਆ ਜਾ ਹੁਣ ਤੁਹਾਨੂੰ ਦੂਈ ਮੋਟਰ ਤੇ ਦਿਖਾਉਣੇ ਆ। ਆ ਦੂਈ ਮੋਟਰ ਤੇ ਆਏ ਆ ਹੁਣ, ਕਿੰਨਾ ਨੁਕਸਾਨ ਕਰਕੇ ਗਏ ਆ। ਆ ਇੰਨਾ ਕੁ ਟੋਟਾ ਤਾਂ ਇੰਨਾ ਕੁ। ਉਹ ਵੱਢ ਕੇ ਜੜਾਂ ਤੋਂ, ਆ ਜੜ ਤੋਂ ਵੱਢ ਕੇ ਗਏ ਆ। ਵੀ ਪਤੰਦਰੋਂ ਮਾੜਾ ਮੋਟਾ ਇੱਥੇ ਫਰਕ ਛੱਡ ਦੋ, ਕੁਛ ਤਾਂ ਛੱਡ ਦੋ। ਜੇ ਹੁਣ ਸਾਲੇ ਟਰਾਂਸਫਾਰਮ ਦੂ- ਦੂਏ ਲਵਾਏ ਆ, ਹੁਣ ਛਿੰਦੇ ਆ ਨਹੀਂ ਛੱਡਦੇ, ਹਨਾ, ਹੁਣ ਸਟਾਰਟਰਾਂ ਪਰ ਆ ਗਏ ਹੈ।
ਸਹੀ ਗੱਲ ਆ। ਉਹ ਸਟਾਰਟਰਾਂ ਨੂੰ ਦੇ।
ਦੱਸ ਕਮਾਲ ਹੀ ਹੋਈ ਪਈ ਆ। ਆ ਦੇਖ ਲਓ ਇੱਥੇ ਆ ਅੰਦਰ ਬੈਠ ਕੇ ਆ ਥੱਲੇ ਵਾਲਾ ਟਾਪਾ ਖੋਲ ਕੇ ਆ ਵਿੱਚੋਂ ਸਾਰਾ ਖਾਲੀ ਕਰਤਾ।
ਗ੍ਰਿਪ ਤਾਂ ਦੇਖ ਕਿਵੇਂ ਭੰਨ ਗਏ।
ਆ ਆ ਗ੍ਰਿਪ ਦੇਖ ਲਓ, ਆ ਗ੍ਰਿਪਾਂ ਦੀ ਹਾਲਤ। ਹੁਣ ਤਾਂ ਮੈਨੂੰ ਸਿੰਦੇ ਐਂ ਵੀ ਲੱਗੀ ਜਾਂਦਾ ਵੀ ਹੁਣ ਇਹ ਸਾਲਾ ਨਾਲ ਦੀ ਨਾਲ ਆਪਾਂ ਨੂੰ ਇੱਕ ਪਾਵਰ ਲਾ ਕੇ ਇਹ ਵੀ ਸਮਾਨਾ ਖੋਲ ਕੇ ਘਰ ਨੂੰ ਲੈ ਜਾਣਾ ਪਿਆ ਕਰੂਗਾ, ਜਿਹੜੇ ਹਾਲਾਤ ਹੋਏ ਪਏ ਆ।
ਘਰ ਲੈ ਜਾਣਾ ਪਿਆ ਕਰਨਾ।
ਆ ਕਿਆ ਛੱਡਿਆ ਇਹਦੇ ਚ, ਤਾਰਾਂ ਤੂਰਾਂ ਸਭ ਵੱਢ ਗਏ। ਅੱਛਾ ਕੇਬਲ ਕੋਲੇ ਬੈਠ ਕੇ ਛਿੱਲ ਕੇ ਗਏ ਆ, ਆ ਕੋਲੇ ਬੈਠ ਕੇ ਕੇਬਲ ਛਿੱਲ ਕੇ ਗਏ ਆ।
ਆ ਪਿਆ ਜਿੰਦਾ।
ਉਹ ਕਿਆ ਹਾਲਤ ਹੋਈ ਵੀ। ਹਾਂ ਆ ਜਿੰਦਾ ਤੋੜਿਆ ਵਾ, ਆ ਦੂਆ ਜਿੰਦਾ।
ਇਹ ਜਿੰਦੇ ਤਾਂ ਨਾ ਆਪਣੇ ਵਰਗੇ ਸਾਧਾਂ ਲਈ ਆ, ਚੋਰਾਂ ਮੂਹਰੇ ਜਿੰਦੇ ਕਿੱਥੇ ਅੜਦੇ ਆ।
ਇਹ ਚੋਰਾਂ ਮੂਹਰੇ ਜਿੰਦੇ ਕਿੱਥੇ ਅੜਦੇ ਆ। ਦੇਖ ਲਓ ਵੀ ਕਿਆ ਸਿਸਟਮ ਕਿਆ ਤੇ ਕਿਆ ਹੋਈ ਜਾਂਦਾ ਪੰਜਾਬ ਦੇ ਵਿੱਚ। ਹੁਣ ਤਾਂ ਕੁਝ ਵੀ ਸੇਫ ਨਹੀਂ ਹੈਗਾ, ਕੁਝ ਵੀ। ਆਹ ਤਾਂ ਦਰਵਾਜ਼ੇ ਖੁੱਲੇ ਦੇਖ ਕੇ ਜਦੀ ਅਸੀਂ ਫਟਾਫਟ ਭੱਜੇ ਆਏ ਵੀ ਦੇਖੀਏ ਕਿਆ ਹਾਲਾਤ ਹੋਏ ਪਏ, ਕਿਆ ਨਹੀਂ। ਇੱਧਰ ਲਾਗਲੀ ਮੋਟਰਾਂ ਤੇ ਵੀ ਆਹੀ ਕੁਛ ਆ, ਉੱਧਰ ਵੀ ਹੈ ਨਾ, ਉੱਥੇ ਵੀ ਆਹੀ ਕੁਛ ਹੈ, ਕੁਛ ਨਹੀਂ ਛੱਡਿਆ।
ਹਾਂ, ਉੱਥੇ ਵੀ ਇਹੀ ਆ। ਨੌ ਦਸ ਮੋਟਰਾਂ ਤੇ ਕਰਕੇ।
ਅੱਛਾ ਮੈਨੂੰ ਐਂ ਲੱਗਦਾ ਵੀ ਉਹ ਦੇਖੋ ਉੱਧਰ ਨੂੰ ਵੀ ਟਾਕੀ ਖੁੱਲੀ ਆ, ਉਹ ਮੋਟਰ ਦਾ ਵੀ ਕਰਕੇ ਗਏ ਆ ਕੰਮ, ਹਨਾ। ਅੱਜ ਜਿੰਨੇ ਵੀ ਲਾਗ ਲਾਉਣੇ ਆ।
ਹਾਂ।
ਲਓ ਜੀ ਮੋਟਰਾਂ ਤੋਂ ਮਸ਼ੀਨ ਕੋਲੇ ਪਹੁੰਚ ਗਏ ਤੇ ਅੱਜ ਨਾ ਬੀਜ ਗਿੱਦੜਬਾਹੇ ਤੋਂ ਲਿਆਂਦਾ ਹੋਇਆ ਵੱਢ ਰਹੇ ਆ ਅਸੀਂ। ਇਹ ਪਹਿਲੀ ਵਾਰ ਬੀਜੇ ਸਿੰਦੇ ਇੱਧਰ।
ਆ ਟਰਾਲੀ ਨਾ ਤੇਰਾਂ ਫੁੱਟੀ ਹੈ, ਤੁਸੀਂ ਆਈਡੀਆ ਲਾ ਕੇ ਦੱਸੋ ਵੀ ਇਹ ਕਿੰਨੇ ਕਿੱਲਿਆਂ 'ਚ ਭਰੀ ਹੈ। ਮੈਂ ਵੀ ਦੱਸੂਗਾ ਫਿਰ ਤੁਹਾਨੂੰ। ਸ਼ਿੰਦੇ, ਹਰਪ੍ਰੀਤ, ਕਿੰਨੇ ਕਿੱਲੇ ਵੱਢੇ ਗਏ ਉਹ ਟਰਾਲੀ 'ਚ ਹੈ ਨਾ? ਸਵਾ ਚਾਰ ਕਿੱਲਿਆਂ ਨਾਲ ਤੇਰਾਂ ਸੱਤ ਟਰਾਲੀ। ਹੁਣ ਇਹਦੇ ਉੱਪਰ ਤਾਂ ਫਿਰ ਹੋਰ ਕੁਝ ਨਹੀਂ।
ਸੌ ਸੌ ਕੁਆਂਟਲ ਪੂਰੀ ਆਉਂਦੀ ਹੈ,
ਆ ਆ ਰਹਿੰਦਾ ਖੁੰਝਾ ਜਾ ਹਲੇ, ਆ ਖੁੰਝਾ ਜਿੱਥੇ ਖੜਾ ਤੂੰ।
ਸੌ ਕੁਆਂਟਲ ਪੂਰੀ ਆ ਜਾਂਦੀ ਹੈ ਇੱਥੋਂ। ਮਤਲਬ ਹੈਗਾ ਉਹੀ ਚੌਵੀ ਪੱਚੀ ਦਾ ਝਾੜ, ਚੌਵੀ
ਚੌਵੀ ਪੱਚੀ ਦਾ ਝਾੜ ਹੈਗਾ। ਅਗੇਤੀ ਪਛੇਤੀ ਵੀ ਮੈਂ ਕਹਿੰਦਾ ਵੀ ਫਰਕ ਪਾਉਂਦੀ ਹੈ, ਹਨਾ?
ਆਉਂਦੀ ਆ। ਇਹਨੂੰ ਦੋ ਪਾਣੀ ਲੱਗੇ ਹੋਏ ਨੇ।
ਦੋ ਪਾਣੀ ਲੱਗੇ ਹੋਏ ਇਹਨੂੰ। ਇੱਕ ਟਰਾਲੀ ਭਰ ਗਈ, ਸਵਾ ਚਾਰ ਕਿੱਲਿਆਂ ਚੋਂ ਫੁੱਲ ਹੋ ਗਈ ਟਰਾਲੀ। ਦੇਖ ਲਓ, ਜੀਰੀ ਵਾਂਗੇ ਭਰ ਗਈ ਸਮਝ, ਜੀਰੀਆਂ ਵਾਂਗ ਭਰੀ ਹੈ।
ਜੀ ਜੀ ਵਾਂਗ ਸਹੀ।
ਆ ਦੇਖ ਲਓ ਕਿਵੇਂ ਲੇਟਿਆ ਪਿਆ ਬੀਜ। ਪੈ ਗਿਆ ਪੰਗਾ ਕਹਦੇ ਕਬੋਟੇ ਦਾ। ਕਹਿੰਦੇ ਮੇਰੇ ਵੀਰੋ ਛੱਡਤਾ ਅੰਕਲ ਨੇ, ਦੂਆ ਲੋ ਲਾ ਕੇ ਕਿ ਤੀਆ ਲੋ? ਦੂਆ ਲੋ ਲੱਗਦਾ। ਇਹ ਪੈ ਗਿਆ ਪੰਗਾ, ਪੈ ਗਿਆ ਪੰਗਾ, ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ। ਸਿੰਧੇ ਜਾਈ ਭੱਜ ਗਏ। ਕਬੋਟਾ ਲਿਆ ਜੀ ਕਬੋਟਾ ਅੰਕਲ ਉਹਨਾਂ ਨੇ ਇੱਕ ਹੋਰ ਆਹ ਟਰੈਕਟਰ, ਬੜਾ ਸੋਹਣਾ ਟਰੈਕਟਰ ਹੈ। ਮੈਂ ਕਹਿੰਦਾ ਸਾਲੇ ਦੀ ਆਵਾਜ਼ ਹੀ ਨਹੀਂ ਭੋਰਾ ਵੀ। ਸੀ ਆਰ ਡੀ ਟੈਕਨੋਲੋਜੀ ਆ ਸਾਰੀ, ਸੀ ਆਰ ਡੀ। ਲੈ ਲਓ ਕਿੰਨਾ ਐਡਵਾਂਸ ਹੈ ਕੰਮ ਇਹਨਾਂ ਦਾ, ਤੋਂ ਕਿੰਨੇ ਸਾਲ ਪਹਿਲਾਂ ਆ ਗਏ ਤੇ ਮਾਰਕੀਟ 'ਚ ਇਹ। ਥੋੜੀ ਜਿਹੀ ਟੇਢੀ ਕਰ ਲਈ ਟਰਾਲੀ ਹੁਣ, ਆਵਾਜ਼ ਹੀ ਨਹੀਂ ਹੈ ਟਰੈਕਟਰ ਦੀ। ਦੂਏ ਲੋਚ ਜਾ ਰਿਹਾ। ਉਹ ਠੀਕ ਹੈ, ਤੂੰ ਚਾਚੂ ਪੀਣ ਤਾਂ ਆ ਜਾ ਕਰ ਥੱਲੇ।
ਠੀਕ ਆ ਨਾ, ਪੂਰੀ ਪੂਰੀ ਉੱਪਰੇ ਠੀਕ ਆ।
ਹਾਂ ਦੇਖੋ ਜੀ, ਅੱਠ ਸੌ ਛੱਬੀ ਬੀਜ ਪਨੋਈ ਪਈ ਆ ਕਿ ਨਹੀਂ ਮਸ਼ੀਨ ਨੇ? ਇਹ ਬੀਜ ਰੱਖ ਰਹੇ ਆ। ਉਹ ਵੱਢ ਰਿਹਾ ਏਰੀਆ ਸਾਰਾ। ਹੁਣੇ ਹੁਣੇ ਪੂਰੇ ਅੱਸੀ ਰੁਪਈਆਂ ਦਾ ਗੋਗੀ ਸੌਦਾ ਮਾਰ ਕੇ ਆਇਆ। ਸੋ ਮੇਰੇ ਵੀਰੋ ਤੁਸੀਂ ਜੱਜ,
ਅੱਸੀ ਦਾ ਨਹੀਂ, ਅੱਸੀ ਦਾ ਨਹੀਂ, ਅੱਸੀ ਦਾ ਨਹੀਂ। ਇੱਕ ਤਾਂ ਆ ਲਿਆਇਆ, ਇੱਕ ਆ ਲਿਆਇਆ, ਇੱਕ ਆ ਆ ਲਿਆਇਆ। ਦੇਖ, ਇਹ ਇਹ ਸੌਦਾ ਮਾਰਿਆ, ਇਹ ਸੌਦਾ ਮਾਰਿਆ ਦੋ ਸੌ ਤੋਂ ਵੀ ਥੱਲੇ।
ਇਹ ਇੰਨਾ ਮਹਿੰਗਾ ਦੋ ਸੌ ਰੁਪਏ ਚ ਤਿੰਨ ਐਨਕਾਂ ਦੇ ਜੋੜੇ ਲੈ।
ਦੋ ਸੌ ਰੁਪਏ ਚ ਤਿੰਨ ਐਨਕਾਂ, ਠੀਕ ਆ, ਲੱਤੇ ਨਜ਼ਾਰੇ ਪੂਰਾ।
ਬਾਈ ਨਜ਼ਾਰਾ ਆ ਰਿਹਾ ਪੂਰਾ।
ਮੈਂ ਕਹਿੰਦਾ ਧੁੱਪਾਂ ਚ ਨਜ਼ਾਰਾ ਹੀ ਐਨਕਾਂ ਦਾ।
ਉਹ ਦੱਸ ਵੀ ਗੋਗੀ ਠੀਕ ਲੱਗਦੀ ਆ?
ਬੱਦਲ ਬੱਦਲ ਹੋਏ ਪਏ ਆ ਦੇਖ ਪੂਰੇ ਚਾਰੇ ਪਾਸੇ।
ਮੈਂ ਤਾਂ ਕਹਤਾ ਮੈਂ ਜੱਸੜ ਬਾਈ ਵਾਲੀ ਫਰੇਮ ਲੈ ਕੇ, ਮੈਂ ਤਾਂ ਕਹਤਾ ਮੈਂ
ਲਾ ਤੂੰ ਵੀ ਲਾ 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 ਲਾ।
ਬੱਦਲ ਨਾ ਦਿਖਾ ਹੁਣ ਬੱਦਲ।
ਜੱਸੜ ਬਾਈ ਵਾਲੀ ਫਰੇਮ ਲੈ ਕੇ
ਉਹ ਜੱਸੜ ਬਾਈ ਵਾਲੀ ਲੱਭੀ ਹੋਣੀ ਉਹਦੇ ਕੋਲ। ਮੈਂ ਨਹੀਂ ਦੇ।
ਰੇਬਨ ਦੀ ਲਿਆ ਫਿਰ ਤੂੰ ਹੈ।
ਫਿਰ ਮੈਂ ਰੇਵਨ ਦੀ ਓਰੀਜਨਲ ਲਿਆਇਆ ਦੇਖ।
ਜਣੀ ਕੁੱਲ ਕਿੰਨੇ ਰੁਪਏ ਚ ਕਿੰਨੇ ਜੋੜੇ ਲਿਆ?
ਆ ਦੇਖ ਲਈ ਦੋ, ਮੈਂ ਕਹਿੰਦਾ ਇੱਕ ਸੌ ਨੱਬੇ ਨੁੱਬੇ ਚ ਤਿੰਨ ਜੋੜੇ ਮਿਲ ਗਏ ਆਪਾਂ ਨੂੰ, ਦਸ ਰੁਪਈਏ ਦੋ ਸੌ ਚ ਵੀ ਬਚ ਗਏ।
ਤਿੰਨ ਜੋੜੇ, ਸੱਤ ਦੂਣੀ ਸੱਤਰ ਤੇ ਛੇ ਦੂਣੀ ਛੇ ਤੀਹ ਅਠਾਰਾਂ, ਜਾਣੀ ਪੈਂਹਠ ਰੁਪਏ ਦਾ ਇੱਕ ਪੀਸ ਪਏ।
ਪੈਂਹਠ ਰੁਪਏ ਦਾ ਇੱਕ
ਕਿੰਨੇ ਬਹੁਤ ਮਹਿੰਗਾ, ਲਿਫਾਫੀ ਵੀ ਦਿੱਤੀ ਉਹਨੇ।
ਲਿਫਾਫੀ ਵੀ ਦਿੱਤੀ ਹੈ ਨਾਲ,
ਲਿਫਾਫੀ ਨਹੀਂ ਹੈ, ਗਰੰਟੀ ਕਾਰਡ।
ਇਹ ਸੇਫਟੀ ਇਹਦਾ ਪ੍ਰੋਟੈਕਸ਼ਨ ਆ।
ਇਹਦੇ ਚ ਪਾ ਕੇ ਮੁ- ਮੁੜਨਗੀਆਂ ਇਹਦੇ ਚ ਪਾ ਕੇ ਜੇ ਕਿਸੇ ਨੇ ਮੋੜਨੀਆਂ ਹੋਈਆਂ।
ਆ ਠੀਕ ਹੈ ਸਿੰਦੇ ਯਾਰ, ਜਿਵੇਂ ਕਮੈਨ ਕਮੂਨ ਪਰ ਹਨਾ, ਟਰੈਕਟਰ ਟਰੂਟਰ ਪਰ ਸ਼ਾਮ ਨੂੰ ਭੁੰਡੀ ਭਾਂਡੀ।
ਕਿਵੇਂ ਤਿੰਨਾਂ ਨੇ ਲਾਈਆਂ ਨੇ ਕੀ।
ਪੂਰਾ ਕੋਈ ਭਜਾਉਂਦੇ ਫਿਰੀ ਆ ਗਿਆ, ਬੱਦਲ ਹੋ ਗਿਆ ਬੱਦਲ।
ਉਹ ਊਂ ਵੀ ਮੌਸਮ ਬੜਾ ਘੈਂਟ ਲੱਗ ਰਿਹਾ।
ਮੌਸਮ ਬੱਦਲ ਬੱਦ- ਬੱਦਲਵਾਈ ਹੋਈ ਪਈ ਹੈ ਚਾਰੇ ਪਾਸੇ।
ਹਾਂ ਨਾਲੇ ਤਾਂ ਨਹੀਂ ਚਾਚਾ ਜੀ, ਅੱਜ ਤਾਂ ਮੈਂ ਆਇਓ ਵੱਢੂੰਗਾ, ਮੈਂ ਭਾਗੇ ਰੋਟੀ ਖਾਣੀ ਐਨਕਾਂ ਲਾ ਕੇ ਵੱਢੂ।
ਮੈਂ ਉਹ ਮੈਂ ਉੱਥੇ ਦੇਖੀਆਂ ਬਾਈ ਨੇ ਨਾ ਰੋਡ ਪਰ ਬਹੁਤ ਵਧੀਆ ਸ਼ਾਪ ਬਣਾਈ ਵੀ ਤੀ, ਮੋਟਰਸਾਈਕਲ ਪਰ ਖੜਾ ਤਾ ਉਹ।
ਜੋਬ ਬਣਾਈ। ਅੱਜ ਮੰਡੀ 'ਚ ਲਿਆ ਵੀਡੀਓ ਬਣਾ ਕੇ।
ਹਾਂ, ਮੰਡੀ ਚ ਮੈਂ।
ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਨਾ ਤਕਰੀਬਨ ਨਰਮਾਈ ਹਲੇ ਰਹਿ ਰਹੀ ਹੈ ਮੀਂਹ ਕਰਕੇ। ਅੱਜ ਮਤਲਬ ਤੀਆ ਚੌਥਾ ਦਿਨ ਆ ਪੂਰਾ ਤਾੜ ਵਾਲਾ, ਮਤਲਬ ਐ ਜ਼ਬਰਦਸਤ ਕੰਮ ਜਿਹੜਾ ਕਹਿ ਦਿੰਦੇ ਆਪਾਂ। ਨਰਮਾਈ ਕਰਕੇ ਰਾਤ ਨੂੰ ਨਹੀਂ ਚੱਲਦਾ। ਵੈਸੇ ਜਿਵੇਂ ਕਣਕਾਂ ਸੁਥਰੀਆਂ ਤੀਆਂ ਨਾ, ਪਹਿਲਾਂ ਐਂ ਲੱਗਦਾ ਤਾਂ ਵੀ ਰਾਤ ਨੂੰ ਚੱਲਿਆ ਕਰੂਗਾ ਕੰਮ, ਕਿਉਂਕਿ ਗੁੱਲੀ ਡੰਡੇ ਬੜੇ ਘੱਟ ਤੇ। ਪਰ ਜਿਵੇਂ ਮੌਸਮ ਠੰਡ ਵਾਲਾ ਹੋ ਜਾਂਦਾ ਹੈ, ਗੋਲੇ ਪਏ ਆ, ਗੋਲਿਆਂ ਕਰਕੇ ਮੌਸਮ ਠੰਡਾ ਰਹਿੰਦਾ। ਅੱਜ ਵੀ ਮਤਲਬ ਦੇਖ ਲਓ ਮੀਂਹ ਪਏ ਨੂੰ ਤੀਆ ਦਿਨ ਆ ਗਿਆ ਅੱਜ, ਤੇ ਅੱਜ ਵੀ ਬੱਲ 'ਚ ਦਾਣਾ ਥੋੜਾ ਥੋੜਾ ਨਰਮ ਹੈ। ਤਕਰੀਬਨ ਮੀਂਹ ਦਾ ਫਰਕ ਵੀ ਬਹੁਤ ਪਿਆ, ਥੋੜੇ ਜਿਹੇ ਖੇਤ ਵੀ ਨਰਮ ਹੈ ਥੱਲੇ, ਜਾਣੀ ਸਿਆੜ ਸਿਊੜ ਦਾ ਡੈਂਕਾ ਤਾਂ ਕੋਈ ਮਲੂਮ ਨਹੀਂ ਦਿੰਦਾ, ਨਾ ਬੱਟ ਬੁੱਟ ਦਾ ਇੰਨਾ ਮਲੂਮ ਦਿੰਦਾ। ਪਰ ਜਾਣੀ ਨੁਕਸਾਨ ਵੀ ਖੈਰ ਇਹਨੇ ਬਹੁਤ ਕਰਿਆ। ਜਿਹੜੇ ਗੋਲੇ ਪਏ ਆ ਥੱਲੇ, ਮੱਖੀਆਂ ਮੱਖੀਆਂ ਵੀ ਚੌਂਕ ਰਹੀਆਂ, ਉਹ ਵੀ ਬਹੁਤ ਵੱਡਾ ਨੁਕਸਾਨ ਹੈ। ਕਹਿਣ ਨੂੰ ਆਪਾਂ ਇੱਕ ਆਈਡੀ ਲਾ ਸਕਦੇ ਹਾਂ ਵੀ ਹਾਂ ਵੀ ਦੋ ਕੁਆਂਟਲ ਝੜ ਗਿਆ, ਤਿੰਨ ਕੁਆਂਟਲ, ਨੁਕਸਾਨ ਤਾਂ ਖੈਰ ਹੋਇਆ ਵਾ ਕਾਫੀ ਇਹਦਾ ਹਨਾ, ਗੋਲਿਆਂ ਦਾ ਹੋਇਆ ਵਾ। ਤੇ ਤਕਰੀਬਨ ਪੂਰਾ ਤਾੜ ਵਾਲਾ ਸਿਸਟਮ ਮੱਚ ਚੁੱਕਿਆ ਪੂਰਾ, ਫੁੱਲ ਨਜ਼ਾਰਾ ਆਉਂਦਾ। ਸਵੇਰੇ ਛੇ ਵਜੇ ਨੂੰ, ਸਾਢੇ ਛੇ ਵਜੇ ਨੂੰ ਕਮੈਨਾਂ ਚੱਲ ਜਾਂਦੀਆਂ, ਰਾਤ ਨੂੰ ਦਸ ਵਜੇ ਖੜਨ, ਗਿਆਰਾਂ ਵਜੇ ਖੜਨ ਤਕਰੀਬਨ। ਉਹ ਤੋਂ ਬਾਅਦ ਫਿਰ ਨਰਮਾਈ ਬਹੁਤੀ ਹੋ ਜਾਂਦੀ ਹੈ। ਕਣਕਾਂ ਤਕੜੀਆਂ ਇਸ ਵਾਰ, ਕਣਕਾਂ ਦੇ ਝਾੜ ਬਹੁਤ ਸੋਹਣੇ ਆ, ਘੱਟ ਤੋਂ ਘੱਟ ਵੀਹ ਆ ਰਿਹਾ, ਵੱਧ ਤੋਂ ਵੱਧ ਚੌਵੀ ਤੋਂ ਪੱਚੀ ਤੱਕ ਵੀ ਕਣਕਾਂ ਜਾ ਰਹੀਆਂ ਸਾਡੇ ਏਰੀਏ ਦੇ ਵਿੱਚ। ਤੇ ਬੀਜ ਬੜੇ ਨਵੇਂ ਨਵੇਂ ਆ ਗਏ, ਉਨੱਤੀ ਸਤਾਹਠ ਬਹੁਤ ਸੋਹਣਾ ਨਿਕਲ ਰਿਹਾ, ਤੀਹ ਛਿਆਸੀ ਸਾਡੇ ਵਾਲੀ ਉਹ ਅੱਜ ਬੜੀ ਸੋਹਣੀ ਹੋਈ ਹੈ, ਮੋਟਰਸਾਈਕਲ ਜਾ ਰਿਹਾ। ਤੇ ਤੀਹ ਛਿਆਸੀ ਬੜੀ ਸੋਹਣੀ ਹੈ। ਇੱਕ ਅੱਜ ਨਾ ਬੀਜ ਵੱਢਿਆ ਅਸੀਂ ਨੇ, ਤਕਰੀਬਨ ਉਹਦਾ ਬੀਜ ਦਾ ਨਾਂ ਹੈ ਨੌ ਸੌ ਨੜਿਨਵੇਂ। ਚਾਰ ਕਿੱਲੇ, ਚਾਰ ਕਿੱਲਿਆਂ ਤੋਂ ਵਿੱਚੋਂ ਮਤਲਬ ਕਨਾਲ ਕੁ ਉੱਪਰ ਤੇਰਾਂ ਸੱਤ ਟਰਾਲੀ ਦੀ ਟੀਸੀ ਲਾਤੀ ਅੱਜ ਬੀਜ ਨੇ, ਤੇ ਬੜਾ ਮਨ ਖੁਸ਼ ਹੋਇਆ ਵੀ ਯਾਰ ਕਿਆ ਬਾਤ ਆ ਹਨਾ, ਵੀ ਫੁੱਲ ਜਿਹੜਾ ਕਬੋਟਾ ਟਰੈਕਟਰ ਗੜਿਆ ਨਹੀਂ ਤਾਂ ਉਹ ਉਹ ਟਰਾਲੀ ਉਹ ਟਰਾਲੀ ਦੀ ਗੱਲ ਕਰਦਾ ਮੈਂ, ਵੀਡੀਓ ਦੀ ਸਟਾਰਟਿੰਗ ਤੁਸੀਂ ਦੇਖਿਆ ਤਾਂ। ਤੇ ਬੜਾ ਸੋਹਣਾ ਝਾੜ ਨਿਕਲਿਆ ਉਹਦਾ ਨੌ ਸੌ ਨੜਿਨਵੇਂ। ਤੇ ਉਹਦਾ ਵਜਨ ਦੱਸਾਂਗੇ ਤੁਹਾਨੂੰ ਵੀ ਕਿੰਨੀ ਔਸਤ ਆਈ ਹੈ। ਇਹ ਨਵਾਂ ਬੀਜ ਦਾ, ਇਹ ਮਤਲਬ ਪੰਜਾਬ ਦਾ ਨਹੀਂ ਹੈਗਾ, ਪੰਜਾਬ ਤੋਂ ਬਾਹਰ ਦਾ ਇਹ। ਮੈਨੂੰ ਪ੍ਰੋਪਰ ਤਾਂ ਪਤਾ ਨਹੀਂ ਸ਼ਾਇਦ ਵੀ ਕਿੱਥੇ ਦਾ, ਪਰ ਜਣੀ ਮੈਂ ਪੁੱਛ ਕੇ ਸਾਰੀ ਡਿਟੇਲ ਦੱਸੂਗਾ। ਉਹਦਾ ਕੱਲ੍ਹ ਨੂੰ ਝਾੜ ਪਤਾ ਲੱਗ ਜਾਣਾ ਆਪਾਂ ਨੂੰ ਵੀ ਕੱਲ੍ਹ ਨੂੰ ਕੀ ਹਿਸਾਬ ਕਿਤਾਬ ਉਹਦਾ, ਝਾੜ ਕਿੰਨਾ ਕੁ ਨਿਕਲਿਆ ਕਿੰਨਾ ਕੁ ਨਹੀਂ।
ਤੇ ਬਾਕੀ ਦੋ ਸੌ ਬਾਈ ਟੌਪ ਤੇ ਰਹਿ ਰਿਹਾ, ਇੱਕ ਸੌ ਸਤਾਸੀ ਦਾ ਅਸੀਂ ਉਹਦਾ ਵੀ ਬੀਜ ਰੱਖਣਾ ਗਾਹਾਂ ਨੂੰ। ਤੇ ਇੱਕ ਸੌ ਸਤਾਸੀ ਤੀਹ ਛਿਆਸੀ ਦੀ ਲਈ ਵੀ ਉਹ ਵੀ ਬਹੁਤ ਸੋਹਣੀ। ਅਸਲ 'ਚ ਮੌਸਮ ਦੇ ਹਿਸਾਬ ਨਾਲ ਆ ਹਨਾ, ਕਈ ਘੱਟ ਵੀ ਜਿਹੜੀਆਂ ਗੇਤੀਆਂ ਰਹੀਆਂ ਕਣਕਾਂ ਉਹਨਾਂ ਦਾ ਝਾੜ ਘੱਟ ਰਿਹਾ, ਤੇ ਜਿਹੜੀਆਂ ਚੱਲ ਰਹੀਆਂ ਹੁਣ ਫਿਲਹਾਲ ਤੇ ਆਹ ਦੋ ਚਾਰ ਦਿਨਾਂ ਦੀ ਵਢਾਈ ਹੈ, ਤੇ ਇਹਨਾਂ 'ਚ ਐਨ ਪੂਰੀ ਟੌਪ ਤੋਂ ਟੌਪ ਮਤਲਬ ਚੌਵੀ ਤੋਂ ਪੱਚੀ ਤੱਕ ਕਣਕਾਂ ਜਾ ਆਈਆਂ, ਚੌਵੀ ਤੋਂ ਪੱਚੀ ਕੁਇੰਟਲ ਤੱਕ। ਤੇ ਬਹੁਤ ਸੋਹਣੇ ਝਾੜ ਹੈ। ਹੁਣ ਜਿਹੜੀ ਆਪਾਂ ਐਵੇਂ ਝੂਠ ਮਾਰੀਏ ਵੀ ਹਾਂ ਆਪਾਂ ਅਠਾਈ ਨਿਕਲੀ ਹੈ, ਤੀਹ ਨਿਕਲੀ ਹੈ, ਜਾਣੀ ਤੇਈ ਚੌਵੀ ਤੇਈ ਚੌਵੀ ਦੇ ਵਿੱਚ ਵਿੱਚ ਐਵਰੇਜ ਪੈ ਰਹੀ ਹੈ। ਤੇ ਅਸੀਂ ਵੀ ਵੱਢ ਲਏ ਜਾਣੀ ਪੰਦਰਾਂ ਕੁ ਦੇ ਕਿੱਲਿਆਂ ਦਾ ਗੇੜ। ਹੁਣ ਫੇਰ ਪਿੰਡ ਦੂਜੀ ਮਸ਼ੀਨ ਲੱਗੀ ਹੋਈ ਹੈ, ਤੇ ਰੋਜ਼ ਕੋਸ਼ਿਸ਼ ਕਰ ਲਈਦੀ ਇੱਕ ਟਰਾਲੀ ਭਰ ਲਈਦੀ ਰੋਜ਼। ਚਲੋ ਐਦਾਂ ਵੀ ਕੋਲ ਚੱਲਦੀ ਹੁੰਦੀ ਹੈ। ਹੁਣ ਆਹ ਚਾਚੇ ਉਹਨਾਂ ਦੇ ਇੱਥੇ ਨਾਲੇ ਆਪਣੇ ਆ ਜਾਂਦੇ ਆ, ਇੱਧਰਲੇ ਹੱਥ ਨੂੰ ਨਾਲੇ ਆਪਣੇ ਆ ਜਾਂਦੇ। ਇਹ ਚਾਚਾ ਕਿਹੜਾ ਬੀਜ ਆ ਇਹ? ਕਰੋ ਕਿਹੜਾ ਸਫਾਈ ਚੈੱਕ ਬਣਾਈ ਪਈ ਆ ਗੱਲਬਾਤ ਐਨ। ਆ ਥੋੜੀ ਸੀ ਬੰਦ ਕਰੀ ਦੀ ਹੇਠਲੀ। ਆ ਹੁਣ ਰੋੜਿਆ ਮੜ ਜਾ ਕੰਮ ਸਵਾਜੇ ਵਾਲਾ। ਨਹੀਂ ਤਾਂ ਅੱਜ ਸਵੇਰ ਦੇ ਦਾ ਅੱਧਾ ਹਾਈ ਵੀ ਨਹੀਂ ਲੱਗਿਆ, ਕਿਉਂਕਿ ਸਵੇਰ ਦੇ ਅਸੀਂ ਅੱਜ ਫਸ ਗਏ ਤੇ ਉਹ ਏਰੀਏ 'ਚ ਇੱਕ ਤਾਂ ਕਣਕ ਤਕੜੀ ਦੀ ਥੋੜੀਆਂ ਵੱਟਾਂ ਕਰਕੇ ਵੱਟਾਂ ਕਰਕੇ ਨਹੀਂ ਕੰਮ ਖਿੱਚਿਆ ਜਾਂਦਾ। ਇਹ ਤਾਂ ਰਾਣੀ ਇਹ ਆਪਣੀ ਪੈਂਹਠ ਸੱਤਰ ਕਿੱਲਿਆਂ ਤੱਕ ਵੀ ਗਈ ਵੀ ਆ। ਇਹ
ਤਾਂ ਬੰਦ ਹੈ ਬਾਈ।
ਆ ਪੜਾਂਗਾ ਕਰਦੀ ਆ, ਦੋ ਫੁੱਟ ਫਾਂਟ ਬੜੀ ਲਿਆਂਦੀ ਆ ਦੋ।
ਮੈਂ ਤੈਨੂੰ ਕਹਿੰਦਾ ਅਠਾਰਾਂ ਨੂੰ ਵੱਢਣੀ ਸੀ। ਹਾਂ, ਵਿੱਕੀ ਕਹਿੰਦਾ
ਰੀਲ ਦੇ ਚੱਕਰ ਦੱਸਿਓ ਮੈਨੂੰ ਵੀ ਘੱਟ ਲੱਗਦੇ ਆ ਥੋੜੇ ਜਿਹੇ, ਫਿਰ ਤਾਂ ਆਪਾਂ ਰੀਲ ਦੇ ਚੱਕਰ ਵਧਾ ਦਈਏ ਹੋਰ।
ਆ ਕਿੰਨਾ ਕਾ ਬਾਈ?
ਹਾਂ ਥੋੜੇ ਜਿਹਾ ਧੱਕਦੀਆਂ ਮਾਲ ਅੱਗੇ ਨੂੰ ਕਰਦਾ ਇਹਦਾ ਕੰਮ ਫਿਰ ਕੱਲ ਨੂੰ।
ਆ ਪੱਚੀ ਤੱਕ ਉੱਚਾ ਜੋਰ ਆ।
ਅੱਜ ਨਾ ਅਸਲ 'ਚ ਸਵੇਰ ਦਾ ਜਦੋਂ ਦਾ ਮੋਟਰਾਂ ਤੇ ਉਹ ਕੰਮ ਜਿਹਾ ਦੇਖਿਆ ਨਾ, ਬੜਾ ਯਾਰ ਮਨ ਹਨਾ ਅਪਸੈਟ ਜਿਹਾ ਹੋਇਆ ਵਾ ਵੀ ਦੱਸੋ ਕੀ ਗੱਲਾਂ 'ਚੋਂ ਗੱਲ ਹੈ। ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਪਿੱਛੇ ਲੋਕ ਯਾਰ ਕਿੰਨੇ ਕੁ ਦੇਖੋ ਤੁਸੀਂ ਕਿੰਨੇ ਹੀ ਨਿਕੰਮੇ ਹੋਏ ਪਏ ਆ ਹਨਾ, ਕੰਮ ਕਰਨਾ ਪਸੰਦ ਨਹੀਂ ਕਰਦੇ। ਹੁਣ ਦੇਖੋ ਮੈਂ ਵੀਡੀਓ ਪਾਉਣਾ ਕੁਝ ਵੀ ਹੈ, ਚਲੋ ਆਪਾਂ ਇੱਕ ਤਰ੍ਹਾਂ ਦੀ ਇੱਕ ਇੰਸਪਾਇਰ ਕਰਦੇ ਹਾਂ ਆਪਾਂ ਲੋਕਾਂ ਨੂੰ ਵੀ ਤੁਸੀਂ ਵੀ ਐਦਾਂ ਮਤਲਬ ਕੰਮ ਕਰੋ। ਕੋਈ ਵੀ ਅਸੀਂ ਘਰੇ ਵੀ ਕਰਦੇ ਹਾਂ, ਸ਼ੈੱਡ ਪਾਇਆ, ਹੋਰ ਕੰਮ ਕਰਦੇ ਹਾਂ ਹਨਾ। ਸੋ ਸਾਡਾ ਵੀ ਇੱਕ ਮੋਟਿਵ ਹੁੰਦਾ ਵੀ ਆਪਾਂ ਚੰਗੇ ਕੰਮਾਂ ਤੇ ਲਾਈਏ। ਇਹੋ ਜਿਹੇ ਕੰਮ ਕਰਕੇ ਆਪਾਂ ਨੂੰ ਕੀ ਮਤਲਬ ਆਪਾਂ ਅੱਗੇ ਆਪਣੇ ਬੱਚਿਆਂ ਨੂੰ ਕੀ ਸਿਖਾਵਾਂਗੇ। ਹੁਣ ਮੰਨ ਲਓ ਕੋਈ ਵੀ ਆਹ ਕੇਬਲਾਂ ਕੂਬਲਾਂ ਦਾ ਕੰਮ ਕਰਦੇ ਆ ਜਿਹੜੇ, ਕਿੰਨਾ ਕੁ ਟਾਈਮ ਚੱਲ ਜੂ ਕੰਮ, ਕਿੰਨਾ ਕੁ ਟਾਈਮ ਨਿਕਲ, ਕਿੰਨੀ ਕੁ ਜ਼ਿੰਦਗੀ ਨਿਕਲ ਜੂ ਇਹ ਚੀਜ਼ਾਂ ਨਾਲ। ਪਰ ਜਣੀ ਅੰਤ ਬਹੁਤ ਮਾੜਾ ਇਹ ਚੀਜ਼ਾਂ ਦਾ। ਜਣੀ ਜਿਵੇਂ ਹੁਣ ਸਿਸਟਮ ਆਏ ਹੋ ਗਿਆ ਸਾਡੇ ਇੱਧਰ ਵੀ, ਨਾਲ ਦੀ ਨਾਲ ਆਪਣੀ ਕੇਬਲ ਲਾਓ, ਪਾਵਰ ਲਾਓ, ਮੋਟਰ ਚੱਲ ਮੋਟਰ ਚੱਲ ਗਈ, ਨਾਲ ਦੀ ਨਾਲ ਆਪਣੀ ਕੇਬਲ ਖੋਲੋ। ਜਣੀ ਹੁਣ ਐਂ ਵੀ ਲੱਗਦਾ ਵੀ ਜਿੱਥੇ ਕੇਬਲ ਲਿਆਂਦੇ ਤੇ ਘਰ ਨੂੰ ਨਾਲ ਆਪਣੀ ਹੁਣ ਸਟਾਰਟਰ ਵੀ ਲਿਆਣੇ ਪਏ ਕਰਨੇ ਆ, ਕਿਉਂਕਿ ਫਿਰ ਲੋਟ ਨਹੀਂ ਨਾ ਕੰਮ। ਹੁਣ ਤਾਂ ਜਾਂ ਸਟਾਰਟਰ ਲਾਗੇ ਖੁੱਲਣ, ਹੁਣ ਫਿਰ ਇੱਕ ਰੋਜ਼- ਹਰੇਕ ਵਾਰ ਆਪਾਂ ਇੰਨਾ ਕਿੰਨਾ ਖਰਚਾ ਕਰੀ ਜਾਵਾਂਗੇ? ਤੇ ਪ੍ਰਸ਼ਾਸਨ ਨੂੰ ਕਰੀ ਅਪੀਲ, ਉਹ ਕਹਿੰਦੇ ਆ ਜਾਂਗੇ ਜੀ, ਦੇਖ ਕੇ ਜਾਵਾਂਗੇ, ਮੌਕਾ ਦੇਖ ਕੇ ਜਾਵਾਂਗੇ। ਮੌਕਾ ਦੇਖ ਕੇ ਕੀ ਕਰਨਾ ਉੱਥੇ ਗਾਹਾਂ ਕੋਈ ਸਬੂਤ ਹੈ ਯਾਰ ਵੀ ਕਿਆ ਹਨਾ, ਕੀ ਸਿਸਟਮ ਹੈ? ਤੋ ਸਮਝ ਤੋਂ ਬਾਹਰ ਹੈ ਕਹਾਣੀ ਹਨਾ। ਤੇ ਬਾਕੀ ਰਾਣੀ ਚੱਲਦੀ ਆ ਆਪਣੀ। ਰਾਤ ਦਾ ਟਾਈਮ ਹੋ ਗਿਆ, ਖਿੱਚਿਆ ਪਿਆ ਪੂਰਾ ਕੰਮ, ਨਰਮਾਈ ਜੀ ਹੋਣ ਲੱਗ ਗਈ, ਹਵਾ ਖੜ ਗਈ। ਚੰਦ ਭਾਜੀ ਆ ਚੁੱਕੇ ਨੇ। ਬਸ ਹੁਣ ਭਾਗਿਆ ਚ ਨੂੰ ਮੈਂ ਛੱਡ ਦੇਣਾ ਹੁਣ। ਹੁਣ ਇਹ ਤੋਂ ਬਾਅਦ ਫਿਰ ਮੇਰੀ ਡਿਊਟੀ ਚੱਲੂਗੀ ਰਾਤ ਨੂੰ ਬਾਰਾਂ ਵਜੇ ਤਾਈਂ, ਇੱਕ ਵਜੇ ਤਾਈਂ, ਜੇ ਦਸ ਵਜੇ ਤਾਈਂ ਚੱਲੇ ਉਹ ਫਿਰ ਅੱਜ ਡਿਪੈਂਡ ਹੁੰਦਾ ਅੱਗੇ ਮਤਲਬ ਕਿੱਲੇ ਕਿਵੇਂ ਦੇ ਮਿਲਦੇ ਆ। ਜੇ ਕਿਤੇ ਗੁੱਲੀ ਡੰਡੇ ਵਾਲੇ ਟੱਕਰ ਜੰਨੇ ਆ ਸਾਨੂੰ, ਫਿਰ ਤਾਂ ਭੰਗੜੇ ਪੈ ਜਾਂਦੇ ਆ, ਫਿਰ ਕੋਈ ਓਲਾ ਨਹੀਂ ਤੁਹਾਡੇ ਮੂਹਰੇ ਵੀ, ਕਿਉਂਕਿ ਬਲੇਡ ਨਹੀਂ ਵੜਦਾ ਹੈ, ਮਸ਼ੀਨ ਵੀ ਮਤਲਬ ਬੋਲਣ ਲੱਗ ਜਾਂਦੀ ਹੈ, ਥ੍ਰੈਸ਼ਰ ਬੋਲਣ ਲੱਗ ਜਾਂਦਾ। ਸੁਥਰੀ ਕਣਕ ਹੋਵੇ ਫਿਰ ਤੇ ਸਾਈ ਦਾ ਚਲਾਈ ਚੱਲ, ਫਿਰ ਤਾਂ ਤਾਂ ਪਹਿਲਾਂ ਪਾਉਂਦੀ ਫਿਰਦੀ ਹੈ ਰਾਣੀ ਆਪਣੀ। ਇੰਜਣਾਂ ਦਾ ਸਵਾਦ ਵੈਸੇ ਇਹਨਾਂ ਦਾ ਹੀ ਆ। ਅੱਜ ਹਰਾਸ਼ ਹੋਏ ਆ ਅਸੀਂ ਮਾੜਾ ਮੋਟਾ, ਅੱਧੇ ਘੰਟੇ ਦੀ ਵਿੱਚ ਨੂੰ ਬ੍ਰੇਕਡਾਊਨ ਪਈ ਆ ਸਾਨੂੰ। ਪਹਿਲਾਂ ਰੇਡੀਏਟਰ ਦੀ ਪਾਈਪ ਪਾਟ ਗਈ ਥੱਲੇ ਵਾਲੀ, ਜਿਹੜੀ ਪਾਣੀ ਵਾਲੀ ਹੁੰਦੀ ਹੈ, ਤੇ ਉਹ ਪਾਈ, ਹਲੇ ਘਰੇ ਹੀ ਪਹੁੰਚੇ ਚਾਚੀ ਉਹਨੀ, ਜਦੀ ਡੀਜ਼ਲ ਪਾਈਪ ਲੀਕ ਹੋ ਗਈ ਇਹਦੀ, ਜਿਹੜੀ ਫਿਲਟਰਾਂ ਤੋਂ ਸਿੱਧੀ ਫੀਡ ਪੰਪ ਤੇ ਜਾਂਦੀ ਹੈ। ਫਿਰ ਉਹ ਪਾਈ ਜਦੀ ਲਿਆ ਕੇ, ਦੋ ਸਾਨੂੰ ਦੋ ਅੱਜ ਖੜਤਾ ਪਈਆਂ, ਜਣੀ ਹੋ ਗਿਆ ਅੱਧਾ ਪੌਣਾ ਘੰਟਾ ਵੇਸਟ ਹੋਇਆ ਜਣੀ, ਜ਼ਿਆਦਾ ਨਹੀਂ। ਚਲੋ ਖੈਰ, ਕਰਨ ਵਾਲਾ ਵੀ ਪਰਮਾਤਮਾ ਹੀ ਆ, ਆਪੇ ਐਵਰੇਜ ਉੱਥੇ ਪਹੁੰਚ ਜਾਂਦੇ ਆ। ਫਿਰ ਆ ਸਾਨੂੰ ਸੱਤ ਕਿੱਲਿਆਂ ਦਾ ਮਲੂਮ ਹੀ ਨਹੀਂ ਦਿੱਤਾ, ਛੇ ਸੱਤ ਕਿੱਲਿਆਂ ਦਾ ਘੰਟੇ ਦੋ ਲੱਗਿਆ ਮਸੋਂ ਮਾਰੇ ਲਪੇਟ ਲਪੇਟ। ਆ ਰਿਹਾ ਅਸੀਂ ਟਰੈਕਟਰ ਲੈ ਕੇ।
ਆ ਰਿਹਾ। ਤੇ ਚੱਕ ਕੇ ਕਰ ਲਾ ਬੱਲੀ ਚ। ਪਰ ਕੁਛ ਨਹੀਂ ਹੈਗਾ, ਬੱਲੀ ਉਹ ਦਿਖ ਰਹੀ ਆ।
ਹਾਂ, ਬਾਕੀ ਬਈ ਟਾਈਮ ਹੋ ਚੱਲਿਆ ਜੀ ਦਸ, ਸਾਢੇ ਦਸ ਵਜੇ ਦਾ, ਸਾਢੇ ਦਸ ਵਜੇ ਦਾ।
ਠੀਕ ਹੈ, ਬਿਲਕੁਲ ਸਹੀ।
ਬਸ ਆਹ ਕਿੱਲਾ ਵੱਢ ਕੇ ਹੁਣ ਰੋਕ ਦਿੰਦੇ ਆ।
ਬਸ ਆ ਕਿਲਾ
ਹੁਣ ਲੱਗ ਗਈ ਬੋਲਣ ਮਸ਼ੀਨ, ਟਰੈਕਟਰ ਬੋਲਣ ਲੱਗ ਆ ਗਿਆ ਟਰੈਕਟਰ, ਉਹਦੇ ਟਰੈਕਟਰ ਆ ਗਿਆ ਤੇ ਕਣਕ ਫਸੇ ਤੂੰ ਗਰੇ ਦੇਖ ਲੈ ਇੰਨਾ।
ਲਾ ਫੜ, ਮੈਂ ਉਹਨੂੰ ਲਿਆਵਾਂ ਬੁਲਾ ਕੇ ਟਰੈਕਟਰ ਨੇ।
ਬਈ ਐਤਕੀ ਤੂੜੀਆਂ ਬਹੁਤ ਬਣ ਰਹੀਆਂ ਬਣਨਗੀਆਂ ਐਤਕੀ, ਪਰ ਰੇਟ ਨਹੀਂ ਤੂੜੀ ਦਾ ਰਹਿਣਾ ਮੈਂ ਕਹਿੰਦਾ ਕੁਛ ਵੀ।
ਦੇਖਿਓ ਗਾਂ ਦੇ ਟੱਪ ਗਿਆ ਕਿ ਇੱਥੇ ਆ।
ਨਹੀਂ ਨਹੀਂ, ਇੱਕ ਕਿੱਲੇ ਦੀ ਬਾਤ ਹੈ, ਹਲੇ ਉੱਥੇ ਦੇ ਆਉਣਾ ਚੌਕ ਇਹਦੇ ਵਿੱਚ ਕਿਹੜੇ ਐ ਵੀ ਕੋਈ ਬੱਟ ਪਈ ਵੀ ਹੈ।
ਤੇ ਬਾਕੀ ਸਾਢੇ ਦਸ ਗਿਆਰਾਂ ਵਜੇ ਦਾ ਟਾਈਮ ਹੋ ਗਿਆ ਜੀ, ਬਹੁਤ ਸੋਹਣਾ ਚੱਲ ਰਿਹਾ ਕੰਮ। ਤੇ ਫਿਲਹਾਲ ਪੱਚੀ ਤੀਹ ਪੈਂਤੀ ਕਿੱਲੇ ਤੱਕ ਇੰਨੀ ਕੁ ਓਵਰਆਲ ਜਣੀ ਔਸਤ ਪਈ ਜਾਂਦੀ ਹੈ ਦਿਹਾੜੀ ਦਿਨ ਦਿਨ ਦੀ। ਹਲੇ ਰਾਤ ਰੂਤ ਵਾਲਾ ਕੋਈ ਸਿਸਟਮ ਨਹੀਂ, ਸੀਨ ਨਹੀਂ ਪਿਆ ਵੀ ਹਾਂ ਵੀ ਪੂਰੀ ਰਾਤ ਚੱਲੀ, ਕਿਉਂਕਿ ਹਵਾ।
ਤੀਹ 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 ਕਿੱਲਾ ਤੁਹਾਡਾ ਆਹ।
ਹਾਂ, ਸਾਡਾ ਤੀਵਾਂ ਆ ਗਿਆ। ਫਿਰ ਅੱਜ ਦੋ ਦੋ ਵਾਰ ਥੋੜੀ ਜਿਹੀ ਖੜਤ ਪੈ ਲਈ, ਥੋੜੀ ਜਿਹੀ ਬਸ ਜਣੀ ਪੌਣੇ ਇੱਕ ਘੰਟੇ ਦੀ, ਅੱਧੇ ਪੌਣੇ, ਉਹ ਸਾਢੇ ਤਿੰਨ ਕਿੱਲੇ ਰਗੜ ਗਈ ਉਹ।
ਉਹ ਪੈਂਤੀ ਉਹ ਪੈਂਤੀ ਪੈਂਤੀ ਦੇ ਗੇੜੇ ਚ ਫਿਰਦੀ ਹੈ।
ਹਾਂ, ਉਹ ਦੂਈ ਪੈਂਤੀ ਪੈਂਤੀ ਦੇ ਲਗਭਗ ਪਹੁੰਚ ਗਈ।
ਲੈ
ਹਾਂ ਚੱਲ, ਬਾਕੀ ਦੂਈ ਦਾ ਕਿੰਨਾ ਕੁ ਰਹਿ ਗਿਆ ਕੰਮ ਹੁਣ?
ਦੂਈ ਦਾ ਆਪਣੇ ਦਾ ਰਹਿ ਗਿਆ ਹੁਣ ਬਸ ਇੱਕ, ਇੱਕ ਦੋ ਕੁ ਟੈਂਕ ਰਹਿ ਗਿਆ ਹੁਣ।
ਇੱਕ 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 ਦੋ ਟੈਂਕ ਰਹਿ ਗਿਆ ਹੋਣਾ ਹਨਾ।
ਹੂੰ
ਚੱਲ ਇਹਦਾ ਜਾ ਕੇ ਹੁਣ ਕਲੱਚ ਪਲੇਟ ਪਾ ਦੇਣੀ ਆਪਾਂ ਨੇ। ਕੱਲ੍ਹ ਨੂੰ ਬਹੁਤ ਤਾੜਾ, ਕੱਲ੍ਹ ਨੂੰ ਬਹੁਤਾ ਜ਼ਿਆਦਾ, ਅੱਜ ਨਾਲ ਦੀ ਵੱਧ ਤਾੜਾ ਕੱਲ੍ਹ ਨੂੰ।
ਉਹ
ਪਰਸੋਂ ਨੂੰ ਵੀ ਫੁੱਲ ਹੈ। ਦੋ ਤਿੰਨ ਦਿਨ ਤਾਂ ਹੁਣ ਸਾਹ ਨਹੀਂ ਹੈਗਾ, ਤਿੰਨ ਦਿਨ ਚਾਰ ਦਿਨ ਨੂੰ ਫੁੱਲ ਭੜੀਕਾ। ਚੱਲ ਵੀ ਚੱਲ, ਸੁੰਨ ਮਸਾਨ ਹੋ ਗਿਆ।